ਹਾਂਜੀ, ਮੇਰਾ ਨਾਮ ਹਰਤੇਜ ਸਿੰਘ ਹੈ।
ਦੋ ਮਿੰਟ ਮਾਈਕ ਰੋਕੋ।
ਮੈਂ ਪ੍ਰਧਾਨ ਪੰਜਾਬ ਪ੍ਰਦੇਸ਼ ਗੱਲਾ ਮਜ਼ਦੂਰ ਯੂਨੀਅਨ ਤੋਂ। ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਠੇਕੇਦਾਰੀ ਸਿਸਟਮ ਦੇ ਖਿਲਾਫ ਚੱਲ ਰਿਹਾ ਕਿ ਮਜ਼ਦੂਰ ਜਿਹੜਾ ਬੋਰੀ ਚੁੱਕਣ ਵਾਲਾ ਵਾ, ਉਹਦੀ ਜਿਹੜੀ ਮਿਹਨਤਾਨਾ ਵਾ, ਜਿਹੜਾ ਸਰਕਾਰ ਵੱਲੋਂ ਇੱਕ ਤੈਅ ਕੀਤਾ ਗਿਆ ਵਾ, ਠੇਕੇਦਾਰ ਦੀ ਬਜਾਏ ਜਿਹੜਾ ਮਜ਼ਦੂਰਾਂ ਨੂੰ ਸਿੱਧੇ ਤੌਰ ਤੇ ਦਿੱਤਾ ਜਾਵੇ। ਪਰ ਬਾਰ-ਬਾਰ ਸਰਕਾਰ ਵੱਲੋਂ ਜਿਹੜਾ ਮਜ਼ਦੂਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵਾ। ਚੰਡੀਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਚੱਕਰ ਮਰਵਾ ਚੁੱਕੇ ਆ, ਅੱਜ ਦੇ ਦਿਨ ਤੱਕ ਕੋਈ ਮਸਲਾ ਹੱਲ ਨਹੀਂ ਕੀਤਾ। ਕਦੀ ਵੀਹ ਤਰੀਕ ਨੂੰ ਮੀਟਿੰਗ ਦੇ ਰਹੇ, ਕਦੀ
ਸਾਡੀਆਂ ਮੰਗਾਂ ਜਿਹੜੀਆਂ ਸਾਥੀ ਮੇਰੇ ਤੋਂ ਪਹਿਲਾਂ ਬੁਲਾਰੇ ਸਾਥੀ ਸਾਡੇ ਕਿਸਾਨ ਨੂੰ ਤੋਂ ਪਹਿਲਾਂ ਭਗਵੰਤ ਮਾਨ ਜੀ ਨੇ ਪਹਿਲਾਂ ਵੀ ਕਿਹਾ ਸੀ ਕਿ ਸਰਕਾਰ ਆਉਣ ਤੋਂ ਬਾਅਦ ਅਸੀਂ ਹਰੇ ਪੈਨਾਂ ਸਾਰੇ ਬੰਦੇ ਪੱਕੇ ਕਰਾਂਗੇ, ਔਰ ਅਸੀਂ ਮੱਧ ਦੀ ਸਾਰੇ ਪੰਦਰਾਂ ਕਰੀ ਪੰਜਾਬ ਸਰਕਾਰ ਬਣਾਈ। ਅੱਜ ਭਗਵੰਤ ਮਾਨ ਜੀ ਕੋਲ ਟਾਈਮ ਪੱਲੇਦਾਰਾਂ ਨੂੰ, ਮਜ਼ਦੂਰਾਂ ਨੂੰ ਮਿਲਣ ਦਾ ਨਹੀਂ ਹੈ, ਮਜ਼ਦੂਰਾਂ ਨੂੰ ਮਿਲਣ ਦਾ ਟਾਈਮ ਵੀ ਨਹੀਂ ਹੈਗਾ। ਅੱਜ ਜਿਹੜੇ ਅਸੀਂ ਪੰਜਾਬ ਦੇ ਥੋੜੀ ਕੱਲ੍ਹ ਦੀ ਕਾਲ ਦੀ ਹੈ, ਇੱਕ ਦਿਨ ਦੀ ਕਾਲ ਤੇ ਇੱਕ ਦਿਨ ਦੀ ਕਾਲ ਤੇ ਥੋੜ੍ਹੇ ਥੋੜ੍ਹੇ ਪੰਜਾਬ ਦੇ ਉਹਦੇ ਬਹੁਤ ਸਾਰੇ ਆ ਰਹੇ ਨੇ ਬੰਦੇ, ਉਹ ਥੋੜ੍ਹੇ ਥੋੜ੍ਹੇ ਬੰਦੇ ਆਏ ਨੇ ਇੱਥੇ। ਔਰ ਜਿਹੜੇ ਜਿੱਥੇ ਸਾਡੀ ਵੋਟ ਨਹੀਂ ਕਿਹਾ, ਜੇ ਗੱਲ ਸਾਡੀ ਨਾ ਜਿਹੜੇ ਚੌਦਾਂ ਤਰੀਕ ਦੀ ਮੀਟਿੰਗ ਕਹਿ ਰਹੇ ਨੇ, ਚੌਦਾਂ ਤਰੀਕ ਅਫਸਰ ਸਾਹਿਬਾਨਾਂ ਨੇ ਕਿਹਾ, ਉਹ ਚੌਦਾਂ ਨੂੰ ਮੀਟਿੰਗ ਨਾ ਹੋਈ ਤਾਂ ਭਗਵੰਤ ਮਾਨ ਜੀ ਦਾ ਅਸੀਂ ਸਾਡੇ 'ਚ ਇੰਨੀ ਕੁ ਹੈ ਗੁੰਜਾਇਸ਼, ਜਿੱਥੇ ਵੀ ਜਾਊਗਾ ਉੱਥੇ ਸਾਡਾ ਹਜ਼ਾਰ ਦੋ ਹਜ਼ਾਰ ਬੰਦਾ ਬੈਠਾ ਹੈ। ਹਜ਼ਾਰ ਹਰ ਜਗ੍ਹਾ, ਅੰਮ੍ਰਿਤਸਰ ਲਾ ਲਓ, ਲੋਕਲ ਫਰੀਦਕੋਟ ਲਾ ਲਓ, ਫਿਰੋਜ਼ਪੁਰ ਲਾ ਲਓ, ਬਠਿੰਡੇ ਲਾ ਲਓ, ਸੰਗਰੂਰ, ਹਰ ਜਗ੍ਹਾ ਦੇ ਉੱਤੇ ਲੋਕਲ ਹਜ਼ਾਰ ਦੋ ਹਜ਼ਾਰ ਬੰਦਾ ਲੋਕਲ ਹੈਗਾ। ਅਸੀਂ ਉੱਥੇ ਦੇ ਬੰਦੇ ਇਕੱਠੇ ਕਰਕੇ ਇਹਨੂੰ ਬੋਲਣ ਨਹੀਂ ਦੇਣਾ, ਘਿਰਾਓ ਕਰਾਂਗੇ, ਅਸੀਂ ਗੱਲ ਕਰਾਂਗੇ। ਸਾਡੀ ਦੂਜੀ ਗੱਲ ਹੈ ਕਿ ਸਾਥੀ ਜਿਹੜਾ ਸਾਥੀ ਨੇ ਕਿਹਾ ਕਿ ਜਿਹੜਾ ਠੇਕੇਦਾਰ ਇੱਕ ਵਿਹਲੜ ਆ, ਉਹਦੀ ਕੋਈ ਲੋੜ ਨਹੀਂ ਹੈ, ਉਹਦੀ ਲੋੜ ਨਹੀਂ, ਇੱਕ ਕਰਪਸ਼ਨ ਦਾ ਅੱਡਾ ਹੈ ਜਿਹੜਾ ਕਿ ਇਹ ਠੇਕੇਦਾਰ ਦਾ ਹੀ ਅਫਸਰ ਸਾਹਿਬਾਨ ਪੈਸੇ ਲੈਂਦੇ ਨੇ, ਪੈਸੇ ਅਫਸਰ ਸਾਹਿਬਾਨ ਪੈਸੇ ਲੈ ਰਹੇ ਹੋ ਗਿਆ। ਆਸ਼ੂ ਸਾਹਿਬ ਦੇ ਆ ਗਿਆ, ਠੇਕੇਦਾਰ ਤੋਂ ਕਿੰਨੇ ਪੈਸੇ ਲਏ, ਉਹ ਸਾਰਾ ਕੁਝ ਹੋ ਗਿਆ। ਅਸੀਂ ਉਹ ਕਹਿਣ ਦੇ ਬਾਵਜੂਦ ਵੀ ਅਫਸਰ ਇੰਨੇ ਬੇਈਮਾਨ ਨੇ, ਉਹਨੂੰ ਰਿਕਾਰਡ ਜਿਹੜਾ ਠੀਕ ਢੰਗ ਨਾਲ ਬਣਾਉਣਾ ਉਹ ਨਹੀਂ ਬਣਾਉਂਦੇ। ਹੁਣ ਜਿਹੜੀ ਕਿ ਸਾਥੀ ਤੇਲੰਗਾਨਾ ਦੀ ਗੱਲ ਹੈ, ਤੇਲੰਗਾਨਾ ਦੇ ਅੰਦਰ ਜੋ ਉੱਥੇ ਦਾ ਬੋਰਡ ਬਣਿਆ, ਬੋਰਡ ਬਣ ਕੇ ਉੱਥੇ ਦੇ ਮਜ਼ਦੂਰਾਂ ਨੂੰ ਸਰਕਾਰ ਸਿੱਧੀ ਪੇਮੈਂਟ ਦੇ ਰਹੀ ਹੈ, ਡਾਇਰੈਕਟ ਪੇਮੈਂਟ, ਜਿਹੜਾ ਕਿ ਛੱਬੀ ਰੁਪਏ ਇੱਕ ਕੱਟਾ ਹੈ। ਛੱਬੀ ਰੁਪਏ ਇੱਕ ਕੁਆਂਟਲ ਦੇ ਮਗਰ ਇੱਕ ਵਰਕਰ ਨੂੰ ਛੱਬੀ ਰੁਪਏ ਮਿਲਦੇ ਆ। ਸਾਨੂੰ ਕੀ ਮਿਲਦਾ? ਦੋ ਰੁਪਏ। ਇੱਥੇ ਮਿਲਦਾ ਦੋ।
ਮੇਰਾ ਨਾਮ ਮੋਹਨ ਸਿੰਘ ਹੈ ਜੀ, ਔਰ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ, ਲੇਬਰ ਸੰਗਠਨ ਪੰਜਾਬ ਦਾ ਚੇਅਰਮੈਨ।
ਹਾਂਜੀ ਹਾਂਜੀ ਜੀ।
ਜਿਹੜੀ ਇਹ ਸਾਡੀ ਪੰਜਾਬ ਸਰਕਾਰ ਤੋਂ ਮੰਗ ਹੈ ਜੀ, ਅਸੀਂ ਸੱਤ ਜਨਵਰੀ ਤੋਂ ਲੈ ਕੇ ਸੰਗਰੂਰ ਦੇ ਵਿੱਚ ਵੱਡੇ ਪੱਧਰ ਤੇ ਰੋਸ ਧਰਨਾ ਜਿਹੜਾ ਲਾਇਆ, ਪਰ ਪੰਜਾਬ ਦੀ ਸਰਕਾਰ ਦੇ ਇਹਦੇ ਵਿੱਚ ਇੱਕ ਪਰਸੈਂਟ ਵੀ ਨੁਕਸਾਨ ਨਹੀਂ ਕੀਤੀ। ਅਸੀਂ ਉਹ ਮੰਗ ਰਹੇ ਹਾਂ ਜੋ ਪੰਜਾਬ ਸਰਕਾਰ ਠੇਕੇਦਾਰਾਂ ਨੂੰ ਦੇ ਰਹੀ ਹੈ। ਜਿੱਦਾਂ ਤੁਹਾਨੂੰ ਦੱਸਿਆ ਕਿ ਬਾਹਰ ਦੀ ਸਟੇਟਾਂ ਦੇ ਵਿੱਚ ਛੱਬੀ ਰੁਪਏ ਕੁਆਂਟਲ ਹੈ ਜੀ, ਉੱਥੇ ਠੇਕੇਦਾਰਾਂ ਨੂੰ ਬਾਹਰ ਕੱਢ ਕੇ ਪੱਲੇਦਾਰ ਮਜ਼ਦੂਰਾਂ ਨੂੰ ਸਿੱਧਾ ਭੁਗਤਾਨ ਕੀਤਾ ਜਾਂਦਾ। ਇੱਥੇ ਸਾਡੀ ਲੁੱਟ ਖਸੁੱਟ ਹੋ ਰਹੀ ਹੈ ਵੱਡੇ ਪੱਧਰ ਤੇ, ਕਿਉਂਕਿ ਕਈ ਜਗ੍ਹਾ ਈ ਪੀ ਐਫ ਨਹੀਂ ਭਰਿਆ ਜਾਂਦਾ ਠੇਕੇਦਾਰਾਂ ਵੱਲੋਂ ਲੇਬਰਾਂ ਨੂੰ। ਇਹ ਵੱਡੇ ਪੱਧਰ ਤੇ ਜੇਕਰ ਜਾਂਚ ਹੋ ਜੇ, ਅਰਬਾਂ ਰੁਪਈਏ ਦਾ ਘਪਲਾ ਇਹਦੇ ਵਿੱਚ, ਕਿਉਂਕਿ ਸਾਡੇ ਵਰਕਰਾਂ ਨੂੰ ਠੇਕੇਦਾਰ ਉੱਤੇ ਉੱਠਣੇ ਨਹੀਂ ਦਿੰਦੇ। ਚਾਰ ਰੁਪਏ, ਸਾਢੇ ਚਾਰ ਰੁਪਏ ਪੰਜਾਬ ਸਰਕਾਰ ਤੋਂ ਰੇਟ ਲੈ ਕੇ ਦੋ ਡੇਢ ਰੁਪਏ ਤੇ ਬੋਰੀ ਚੱਕਣ ਜਾਂਦੇ। ਇਸੇ ਤਰ੍ਹਾਂ ਮੈਂ ਤੁਹਾਡੇ ਚੈਨਲ ਰਾਹੀਂ ਨੌਲੇਜ ਦੇ ਵਿੱਚ ਲਿਆਉਣਾ ਚਾਹੁੰਦਾ ਤੁਹਾਡੀ, ਸਾਡੇ ਪਟਿਆਲੇ ਪਾਤੜਾਂ ਸਮਾਣਾ ਕੇਂਦਰ ਹੈ, ਦੋ ਹਜ਼ਾਰ ਪੰਦਰਾਂ ਦੀ ਪੇਮੈਂਟ ਹੈ ਦੋ ਕਰੋੜ ਪੰਜ ਲੱਖ ਦੇ ਲਗਭਗ ਹੈ, ਨੌ ਸਾਲ ਦਾ ਸਮਾਂ ਹੋ ਚੁੱਕਿਆ, ਜਿਹੜੀ ਕਿ ਪੰਜਾਬ ਦੇ ਫੂਡ ਸੈਕਟਰੀ ਗੁਰਕਿਰਤ ਇਕਬਾਲ ਜੀ ਕੋਲ ਬਿੱਲ ਪਈ ਹੈ। ਇੱਕ ਸਾਲ ਹੋ ਗਏ ਸਾਈਨ ਹੋਣ ਨੂੰ। ਦਸ ਨੌਹਾਂ ਦੀ ਕਿਰਤ ਕਰਨ ਵਾਲੇ ਮਜ਼ਦੂਰ ਦੀ ਕਮਾਈ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਜਾ ਰਹੀ। ਇਸ ਕਰਕੇ ਇਹ ਜਿਹੜਾ ਸਾਡਾ ਰੋਸ ਹੈ, ਇਹ ਵੱਡੇ ਪੱਧਰ ਤੇ ਵੱਧਦਾ ਜਾ ਰਿਹਾ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ ਮੈਂ ਗਰੀਬਾਂ ਮਜ਼ਦੂਰਾਂ ਦਾ ਮਸੀਹਾ, ਮੈਨੂੰ ਇੱਕ ਵਾਰੀ ਤੁਸੀਂ ਪੰਜਾਬ ਦਾ ਮੁੱਖ ਮੰਤਰੀ ਬਣਾ ਦਿਓ, ਤੁਹਾਨੂੰ ਸੜਕਾਂ ਤੇ ਰੁਲਣਾ ਨਹੀਂ ਪਏਗਾ। ਜਿਹੜੀਆਂ ਤੁਹਾਡੀਆਂ ਇਹ ਪੇਮੈਂਟਾਂ ਭਾਵੇਂ ਪਾਤੜਾਂ।
ਹਾਂਜੀ ਹਾਂਜੀ ਸਰ।
ਮੇਰਾ ਨਾਮ ਸਿੰਦਰਪਾਲ ਸਿੰਘ ਬੁਢਲਾਡਾ ਜੀ।
ਅੱਜ ਦਾ ਇੱਥੇ ਤੁਹਾਡਾ ਸੰਘਰਸ਼ ਦਾ ਕੀ ਉਹ ਹੈ ਜੀ?
ਇੱਥੇ ਦਾ ਸੰਘਰਸ਼ ਸਾਡਾ ਹੈਗਾ ਜੀ, ਪੰਜ ਜਥੇਬੰਦੀਆਂ ਸੀ, ਪੰਜੇ ਅਸੀਂ ਇਕੱਠੇ ਹਾਂ।
ਹੂੰ।
ਸਾਡੀ ਸੰਘਰਸ਼ ਕਮੇਟੀ ਬਣੀ ਹੋਈ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਸਰਕਾਰ ਹੈ, ਜਿਹੜੇ ਮੁੱਠੀ ਭਰ ਬੰਦਿਆਂ ਨੂੰ ਲਾਭ ਦੇ ਰਹੀ ਹੈ, ਜਿਹੜੇ ਮੁੱਠੀ ਭਰ ਬੰਦਿਆਂ ਨੂੰ ਲਾਭ ਦੇ ਰਹੀ ਹੈ, ਠੇਕੇਦਾਰ ਨੇ ਜਿਹੜੇ ਉਹ ਬੰਦ ਕੀਤੇ ਨੇ, ਉਹ ਚਾਲੀ ਪੰਜਾਹ ਬੰਦੇ ਆ, ਅਸੀਂ ਸਾਢੇ ਤਿੰਨ ਲੱਖ ਪਰਿਵਾਰ ਹਾਂ।
ਉਹਨਾਂ ਨੂੰ ਬੰਦ ਕਰੋ ਯਾਰ, ਪਿੱਛੇ ਆ ਰਹੇ ਨੇ ਜਿਹੜੇ ਪਿੱਛੇ ਪਾ ਜੀ।
ਉਹ ਜੋ ਐਫ ਸੀ ਰੇਟ ਦੇ ਰਹੀ ਹੈ ਪੰਜਾਹ ਪਰਸੈਂਟ ਅਬਵ, ਉਹੀ ਸਾਨੂੰ ਦੇ ਦੇਣ, ਅਸੀਂ ਉਹ ਲੈਣ ਨੂੰ ਤਿਆਰ ਆ। ਪੰਜਾਬ ਸਰਕਾਰ ਦੇ ਖਜ਼ਾਨੇ ਤੇ ਕੋਈ ਵਜਨ ਨਹੀਂ, ਪਰ ਪੰਜਾਬ ਸਰਕਾਰ ਦੀ ਨੀਤੀ ਹੈ ਜਿਹੜੀ ਉਹ ਮਾੜੀ ਹੈ, ਠੇਕੇਦਾਰਾਂ ਨੂੰ ਖੁਸ਼ ਕਰਨਾ ਚਾਹੁੰਦੀ ਹੈ, ਪੱਲੇਦਾਰਾਂ ਨੂੰ ਮਾਰਨਾ ਚਾਹੁੰਦੀ ਹੈ। ਔਰ ਅਸੀਂ ਠੇਕੇਦਾਰੀ ਸਿਸਟਮ ਦਾ ਵਿਰੋਧ ਕਰਦੇ ਹਾਂ ਕਿ ਠੇਕੇਦਾਰੀ ਸਿਸਟਮ ਪੰਜਾਬ ਦੇ ਵਿੱਚੋਂ ਫੂਡ ਏਜੰਸੀਆਂ ਦੇ ਵਿੱਚੋਂ ਖਤਮ ਕੀਤਾ ਜਾਵੇ। ਜਿਹੜੀਆਂ ਸਟੇਟ ਦੀਆਂ ਏਜੰਸੀਆਂ ਨੇ, ਸਟੇਟ ਦੀਆਂ ਏਜੰਸੀਆਂ ਤੋਂ ਖਤਮ ਕਰਕੇ ਠੇਕੇਦਾਰੀ ਸਿਸਟਮ ਨੂੰ ਪੱਲੇਦਾਰਾਂ ਨੂੰ ਸਿੱਧਾ ਭੁਗਤਾਨ ਦਿੱਤਾ ਜਾਵੇ। ਉਹ ਸਾਡੇ ਪੰਜ ਸੂਬਿਆਂ ਦੇ ਵਿੱਚ, ਜਿਵੇਂ ਤੇਲੰਗਾਨਾ ਹੋ ਗਿਆ, ਨਾਮ ਇਕੱਲਾ ਇਕੱਲਾ ਨੂੰ ਬਚਾ ਦੇ ਹੋਊ, ਔਰ ਸਾਰਾ ਰਿਕਾਰਡ ਅਸੀਂ ਦਿੱਤਾ ਹੋਇਆ। ਪੰਜ ਸੂਬਿਆਂ ਦਾ ਸਾਡਾ ਬੋਰਡ ਬਣਿਆ ਹੋਇਆ, ਬੋਰਡ ਬਣ ਕੇ ਪੱਲੇਦਾਰਾਂ ਨੂੰ ਸਿੱਧੀ ਪੇਮੈਂਟ ਮਿਲਦੀ ਆ। ਅਸੀਂ ਕਹਿੰਦੇ ਆ ਕਿ ਉਹ ਉਹਦੇ ਤਰਜ਼ ਤੇ ਸਾਨੂੰ ਸਿੱਧੀ ਪੇਮੈਂਟ ਕੀਤੀ ਜਾਵੇ। ਔਰ ਫਿਰ ਅਸੀਂ ਕਹਿੰਦੇ ਆ ਪੰਜਾਬ ਸਰਕਾਰ ਨੂੰ, ਅਗਰ ਠੇਕੇਦਾਰ ਨੂੰ ਖੁਸ਼ ਕਰਨਾ, ਪੰਜਾਬ ਦੇ ਖਜ਼ਾਨੇ ਤੇ ਵੀ ਚੂਨਾ ਲੱਗ ਰਿਹਾ, ਕਿਉਂਕਿ ਜਿਹੜੇ ਅਸੀਂ ਪੱਲੇ ਦੀ ਕਰਦੇ ਆ, ਜਿਹੜੇ ਅਸੀਂ ਸਾਢੇ ਤਿੰਨ ਲੱਖ ਪਰਿਵਾਰ ਹੈ ਜਿਹੜੇ ਪੱਲੇ ਦੀ ਕਰਦੇ ਆ, ਜਿਹੜਾ ਅਸੀਂ ਕੰਮ ਕਰਦੇ ਆ ਉਹ ਤੋਂ ਅੱਠ ਪਰਸੈਂਟ ਕਮਿਸ਼ਨ ਜਾਂਦਾ ਪੰਜਾਬ ਸਰਕਾਰ ਨੂੰ। ਜਿਵੇਂ ਅਸੀਂ ਸੌ ਅਰਬ ਦਾ ਕੰਮ ਕਰ ਲਿਆ ਤਾਂ ਅੱਠ ਅਰਬ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਪੈਂਦਾ, ਤਾਂ ਆਪਦੇ ਖਜ਼ਾਨੇ ਨੂੰ ਵੀ ਚੂਨਾ ਲਾਉਂਦੇ ਆ, ਪੱਲੇਦਾਰਾਂ ਨੂੰ ਵੀ ਚੂਨਾ ਲਵਾਉਂਦੇ ਆ। ਇਸ ਕਰਕੇ ਜਿਹੜੀ ਇਹ ਲੁੱਟ ਹੋ ਰਹੀ ਹੈ ਇਹਨੂੰ ਬੰਦ ਕੀਤਾ ਜਾਵੇ, ਠੇਕੇਦਾਰੀ ਸਿਸਟਮ ਖਤਮ ਕਰਕੇ ਪੱਲੇਦਾਰਾਂ ਨੂੰ ਸਿੱਧੀ ਪੇਮੈਂਟ ਦਿੱਤੀ ਹੈ।
ਇਹ ਜਿਹੜੇ ਅ- ਅੱਜ ਇਸ ਤੋਂ ਪਹਿਲਾਂ ਵੀ ਸਰਕਾਰ ਨਾਲ ਤੁਹਾਡੀ ਮੀਟਿੰਗ ਵੀ ਹੋਈ ਆ ਕੋਈ ਇਸ ਮਸਲੇ?
ਹੋਈਆਂ ਜੀ।
ਹਾਂਜੀ।
ਪਹਿਲਾਂ ਸਾਡੀਆਂ ਮੀਟਿੰਗਾਂ ਤਾਂ ਜੇ ਮੈਂ ਗਿਣਾ ਤਾਂ ਮਤਲਬ ਛੱਤੀ ਛੱਤੀ ਸੈਂਤੀ ਹੋ ਗਈਆਂ, ਲੇਕਿਨ ਜੇ ਮੈਂ ਕਹਾਂ ਹੁਣ ਮੇਨ ਇਸ ਮਹੀਨੇ ਜਿਹੜਾ ਪਹਿਲਾ ਮਹੀਨਾ, ਇਹਦੇ 'ਚ ਜਦੋਂ ਸਾਡੀ ਨੌਵੇਂ ਮਹੀਨੇ ਉਨੱਤੀ ਨੌ ਨੂੰ ਹੋਈ ਸੰਗਾ ਸਾਡੀ ਹੈਗੀ ਸੀ ਉਹ ਸਬ ਕਮੇਟੀ ਨਾਲ ਜੀ, ਤਿੰਨ ਮੰਤਰੀ ਸੀ, ਚੀਮਾ ਸਾਹਿਬ ਵੀ ਸੀ, ਕੁਲਦੀਪ ਸਿੰਘ ਧਾਲੀਵਾਲ ਵੀ ਸੀ, ਅਮਨ ਅਰੋੜਾ ਜੀ ਸੀ।
ਜੀ। ਹਾਂਜੀ। ਜੀ।
ਔਰ ਉਸ ਤੋਂ ਬਾਅਦ ਸਾਡੀ ਫੇਰ ਹੋਈ ਜੀ ਅਠਾਰਾਂ ਨੂੰ ਫੇਰ ਹੋਈ ਸੀਐਮ ਦੇ ਰਾਹ 'ਚ, ਉੱਥੇ ਸਾਡੇ ਨਾਲ ਉਹਨਾਂ ਦੇ ਓਐਸਡੀ ਨੇ ਮੀਟਿੰਗ ਲੈਤੀ। ਉਸ ਤੋਂ ਬਾਅਦ ਹੋਈ ਇੱਕ ਤਰੀਕ ਨੂੰ ਨਾ, ਉਹ ਤੋਂ ਬਾਰਾਂ ਨੂੰ ਹੋਈ, ਪਹਿਲਾਂ ਬਾਰਾਂ ਨੂੰ ਫੂਡ ਮੰਤਰੀ ਨਾਲ ਹੋਈ, ਉਹਦੀ ਬੇਸਿੱਟਾ ਰਹੀ। ਫਿਰ ਉਹ ਕਹਿੰਦੇ ਮੁੱਖ ਮੰਤਰੀ ਦਾ ਟਾਈਮ ਲੈ ਕੇ ਦਿੰਦੇ ਹਾਂ, ਅਠਾਰਾਂ ਨੂੰ ਕਹਿੰਦੇ ਫੇਰ ਲੈ ਕੇ ਤਾਂ ਫਿਰ ਇੱਕ ਤਰੀਕ ਨੂੰ ਸਾਡੀ ਮੀਟਿੰਗ ਹੋਈ। ਇੱਕ ਤਰੀਕ ਨੂੰ ਫਿਰ ਮਤਲਬ ਉਹਨਾਂ ਦੇ ਪ੍ਰਮੁੱਖ ਸਕੱਤਰ ਨੇ ਤੇ ਇੱਕ ਉਹਨਾਂ ਦੇ ਪ੍ਰਿੰਸੀਪਲ ਸਕੱਤਰ ਸੀ, ਉਹਨਾਂ ਨੇ ਮੀਟਿੰਗ ਲੈਤੀ, ਉਹਦਾ ਵੀ ਕੋਈ ਕਹਿੰਦੇ ਟਾਈਮ ਲੈ ਕੇ ਦਿੰਦੇ ਆ। ਹੁਣ ਅਫਸਰ ਕਹਿੰਦੇ ਆ ਕਿ ਅਸੀਂ ਤੁਹਾਨੂੰ ਚੌਦਾਂ ਤਰੀਕ ਦੀ ਸੀਐਮ ਸਾਹਿਬ ਦੀ ਮੀਟਿੰਗ ਲੈ ਕੇ ਦਿੰਦੇ ਆ। ਉਹ ਜਿੰਨਾ ਚਿਰ ਸਾਡਾ ਇੱਕ ਐਲਾਨ ਕੀਤਾ ਹੋਇਆ ਵੀ ਬਾਰਾਂ ਤੋਂ ਸਤਾਰਾਂ ਤੱਕ ਅਨਾਜ ਦਾ ਕੋਈ ਦਾਣਾ ਪੰਜਾਬ ਚੋਂ ਬਾਹਰ ਨਹੀਂ ਜਾਣ ਦੇਵਾਂਗੇ, ਕੱਲੇ ਰਾਈਸ ਤੋਂ ਬਿਨਾਂ ਅਸੀਂ ਸਟ੍ਰਾਈਕ ਨਹੀਂ ਕਰਾਂਗੇ। ਜੇ ਉਦੋਂ ਪਹਿਲਾਂ ਸਾਡੀ ਮੀਟਿੰਗ ਸੀਐਮ ਨਾਲ ਹੋ ਜਾਂਦੀ ਹੈ ਤਾਂ ਅਸੀਂ ਆਪਦੇ ਘੋਲ ਨੂੰ ਵਾਪਸ ਵੀ ਲੈ ਸਕਦੇ ਹਾਂ। ਲੇਕਿਨ ਜੇ ਸਾਡੀ ਸਰਕਾਰ ਨਹੀਂ ਮੰਗ ਮੰਨਦੀ, ਜੇ ਠੇਕੇਦਾਰੀ ਸਿਸਟਮ ਖਤਮ ਨਹੀਂ ਕਰਦੀ, ਤਾਂ ਅਸੀਂ ਉਹਨਾਂ ਚਿਰ ਸਾਡਾ ਪ੍ਰੋਜੈਕਟ ਜਿਹੜਾ ਹੈ, ਜਿਹੜਾ ਧਰਨਾ ਹੈ, ਜੋ ਸਾਡੇ ਹੜਤਾਲਾਂ ਨੇ, ਜੋ ਸਾਡੇ ਪ੍ਰੋਗਰਾਮ ਨੇ, ਉਹ ਜਾਰੀ ਰਹੇ।
ਤੇ ਹੁਣ ਅੱਜ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਨੂੰ ਕੋਈ ਮਿਲਣ ਆਇਆ ਇੱਥੇ ਕੋਈ? ਅਹ,
ਆਇਆ ਜੀ, ਇੱਕ ਤਾਂ ਏਡੀਸੀ ਸਾਹਿਬ ਸੀਗੇ, ਅਨਮੋਲ ਜੀ ਧਾਲੀਵਾਲ ਔਰ ਇੱਕ ਐਸਪੀ ਰਤਨ ਬਰਾੜ ਜੀ ਸੀ। ਸੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਚੌਦਾਂ ਤਰੀਕ ਨੂੰ ਤੁਹਾਡੀ ਸੀਐਮ ਸਾਹਿਬ ਨਾਲ ਮੀਟਿੰਗ ਕਰਾ ਦਾਂਗੇ। ਇਸ ਕਰਕੇ ਅਸੀਂ ਉਧਰ ਨੂੰ ਜਾ ਨਹੀਂ ਰਹੇ। ਅਗਰ ਚੌਦਾਂ ਦੀ ਮੀਟਿੰਗ ਨਾ ਮਿਲੀ ਤਾਂ ਕੱਲ ਫੇਰ ਖੜੇ ਆ, ਫਿਰ ਕੱਲ ਗੋਬਿੰਦਗੜ੍ਹ ਖੜੇ ਆ। ਜੇ ਮਿਲ ਗਈ ਤਾਂ ਉੱਥੇ ਅਸੀਂ ਪ੍ਰਦਰਸ਼ਨ ਨਹੀਂ ਕਰਾਂਗੇ, ਕਿਉਂਕਿ ਗੱਲ ਤਾਂ ਟੇਬਲ ਤੇ ਨਹੀਂ ਬਣੂਗੀ। ਅਸੀਂ ਕਹਿੰਦੇ ਸਰਕਾਰ ਸਾਡੀਆਂ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ, ਉਹਨੂੰ ਵਿਚਾਰ ਸੁਣੇ, ਸੁਣ ਕੇ ਉਹਦਾ ਫੈਸਲਾ ਕਰੇ। ਅਸੀਂ ਜਾਇਜ਼ ਮੰਗਾਂ ਮੰਗ ਰਹੇ ਹਾਂ, ਜੋ ਜੋ ਕੇਂਦਰ ਸਰਕਾਰ ਦਿੰਦੀ ਆ ਉਹੀ ਅਸੀਂ ਮੰਗ ਰਹੇ ਹਾਂ। ਇਸ ਕਰਕੇ ਪੰਜਾਬ ਦੇ ਖਜ਼ਾਨੇ ਤੇ ਕੋਈ ਵਜ਼ਨ ਨਹੀਂ ਪੈਣਾ ਸਾਨੂੰ। ਅਸੀਂ ਤਾਂ ਠੇਕੇਦਾਰ ਵਿਚੋਲੀਏ ਨੂੰ ਕੱਢਣਾ ਚਾਹੁੰਦੇ ਹਾਂ ਕਿ ਪੱਲੇ ਨੂੰ ਸਿੱਧੀ ਪੇਮੈਂਟ ਦਿਓ, ਆਹੀ ਸਾਡੀ।
ਜੇਕਰ ਨਾ ਸਾਡਾ ਇਹ ਸੁਣਿਆ ਗਿਆ ਤਾਂ ਅਸੀਂ ਪੰਜਾਬ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਕਿਉਂਕਿ ਸਾਡਾ ਜਮਹੂਰੀ ਹੱਕ ਆ ਕਿ ਠੇਕੇਦਾਰ ਆ ਜਿਹੜਾ ਇੱਕ ਏਸੀ ਕਮਰੇ ਵਿੱਚ ਬੈਠ ਕੇ ਸਾਨੂੰ ਹੁਕਮ ਲਾ ਕੇ ਕੰਮ ਕਰਾਉਂਦਾ। ਸਾਡੇ ਪੱਲੇਦਾਰ ਜਿਨ੍ਹਾਂ ਦੀ ਢੂਈ ਤੋਂ ਬੋਰੀ ਜਾਂਦੀ ਆ, ਤੁਸੀਂ ਹਿਸਾਬ ਲਾ ਲਓ ਜੀ, ਦੋ ਰੁਪਈਏ ਜੇ ਬੋਰੀ ਦਾ ਰੇਟ ਦਿੰਦਾ ਉਹ, ਤਾਂ ਪੱਚੀ ਤੱਕ ਹਾਈਟ ਆ ਚੱਕੇ ਦੀ ਲੱਗਦੀ। ਪੰਜਾਹ ਕਿਲੋ ਦੀ ਬੋਰੀ ਢੂਈ ਤੇ ਚੱਕ ਕੇ ਤਿੰਨ ਸੌ ਵਾਰ ਚੜ੍ਹਦਾ ਤੇ ਤਿੰਨ ਸੌ ਵਾਰ ਉਤਰਦਾ ਮਜ਼ਦੂਰ। ਕੋਲੇ ਖੜੇ ਵੀ ਤਰੇਲੀਆਂ ਆਉਣ ਲੱਗ ਜਾਣ ਛੇ ਸੌ ਰੁਪਈਆ ਕਮਾਉਣ ਦੇ ਲਈ, ਤੇ ਔਰ ਛੇ ਸੌ ਨਾਲ ਕਦੇ ਘਰ ਨਹੀਂ ਚੱਲਦਾ। ਸੋ ਸਰਕਾਰ ਮੂਹਰੇ ਸਾਡੀ ਇਹ ਆ ਵੀ ਖੁੱਚਾ ਥਾਣੀ ਦੀ ਮੁੜਕਾ ਚ ਆਉਂਦਾ, ਤਿੰਨ ਸੌ ਬੋਰੀ ਪੰਜਾਹ ਕਿਲੋ ਦੀ ਲੈ ਕੇ ਪੱਚੀ ਦੀ ਹਾਈਟ ਤੇ ਲਾਉਂਦਾ ਮਜ਼ਦੂਰ। ਥੋੜਾ ਇਹ ਧਿਆਨ ਦੇਣ, ਇੱਕ ਬੰਦਾ ਏਸੀ ਕਮਰਿਆਂ 'ਚ ਬਹਿ ਕੇ ਜੇਕਰ ਸਪੈਸ਼ਲਾਂ ਜਿਹੜਾ ਅਨਾਜ ਬਾਹਰ ਜਾਂਦਾ ਆਪਣੇ ਬਾਰਡਰ ਤੇ ਲੜਦੇ ਸੈਨਿਕਾਂ ਨੂੰ, ਜਿੱਥੇ ਭੁੱਖਮਰੀ ਪੈ ਜਾਂਦੀ ਆ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ, ਉੱਥੇ ਜਿਹੜਾ ਅਨਾਜ ਪਹੁੰਚਾਇਆ ਜਾਂਦਾ ਉਹ ਸਾਡੇ ਵਰਕਰ ਦੀ ਢੂਈ ਤੋਂ ਜਾਂਦਾ। ਆਪਣੇ ਕਰੋਨਾ ਕਾਲ ਵੇਲੇ ਜਿਹੜਾ ਹੈ ਲੋਕਾਂ ਨੂੰ ਅੰਦਰ ਤਾੜਿਆ ਜਾਂਦਾ ਸੀ, ਸਾਡੇ ਮਜ਼ਦੂਰ ਨੂੰ ਬਾਹਰ ਕੱਢ ਕੇ ਕੁੱਟ-ਕੁੱਟ ਕੇ ਬੋਰੀਆਂ ਚੁਕਾਈਆਂ ਗਈਆਂ ਵਾ। ਸੋ ਜੇ ਚੀਜ਼ਾਂ ਜੇ ਮੁਲਕ ਚੱਲਦਾ ਤਾਂ ਇਹ ਪੱਲੇਦਾਰ ਲੋਕਾਂ ਦੇ ਜਾਂ ਵਰਕਰ ਲੋਕ ਜਿਹੜੇ ਕੰਮ ਕਰਦੇ ਉਹਨਾਂ ਤੇ ਦੇਸ਼ ਦਾ ਚੱਕਾ ਘੁੰਮਦਾ। ਜੇ ਇਹ ਕੰਮ ਸਾਡੀਆਂ ਮੰਗਾਂ ਨਾ ਮੰਨਣਗੇ, ਠੇਕੇਦਾਰਾਂ ਨੂੰ ਨਾ ਹਟਾ ਕੇ ਸਾਨੂੰ ਸਿੱਧਾ ਭੁਗਤਾਨ ਨਾ ਕੀਤਾ, ਕਿਉਂਕਿ ਅਸੀਂ ਵੱਡੀ ਲੁੱਟ ਦੇ ਖਿਲਾਫ ਜਾਗਰੂਕ ਹੋ ਚੁੱਕੇ ਆ, ਅਸੀਂ ਨਹੀਂ ਟਿਕਣਾ। ਜੇ ਇਹ ਇਹ ਕਿਉਂਕਿ ਸਰਕਾਰ ਸਾਨੂੰ ਇਹ ਵਾਅਦਾ ਕਰਕੇ ਆਈ ਸੀਗੀ ਸੱਤਾ ਦੇ ਵਿੱਚ ਵੀ ਤੁਸੀਂ ਸਾਨੂੰ ਵੋਟ ਦਿਓ, ਅਸੀਂ ਤੁਹਾਨੂੰ ਬਿਲਕੁਲ ਆ ਜਿਹੜਾ ਸਿੱਧਾ ਭੁਗਤਾਨ ਦੇਵਾਂਗੇ, ਠੇਕੇਦਾਰ ਖਤਮ ਕਰਾਂਗੇ ਵਿੱਚੋਂ। ਸੋ ਸਾਡੀਆਂ ਜਿਹੜੀਆਂ ਲੁੱਟਾਂ ਹੋ ਰਹੀਆਂ, ਜੇਕਰ ਇਹ ਸਰਕਾਰ ਨਾ ਮੰਨੂ, ਅੱਜ ਇੱਥੇ ਤੱਕ ਹੀ ਇਹ ਤੋਂ ਵੱਡਾ ਇਕੱਠ ਲੈ ਕੇ ਜਿੱਥੇ ਭਗਵੰਤ ਮਾਨ ਜਾਊਗਾ ਉੱਥੇ ਹੀ ਇਹਦਾ ਵੱਡਾ ਘਿਰਾਓ, ਵੱਡਾ ਵਿਰੋਧ ਕਰਾਂਗੇ। ਇਸ ਤੋਂ ਅੱਗੇ ਅਸੀਂ ਸੰਘਰਸ਼ ਕਮੇਟੀ ਨਾਲ ਤਾਲਮੇਲ ਬਣਾ ਕੇ, ਇਹ ਨਹੀਂ ਪਤਾ ਵੀ ਅਸੀਂ ਹਲਕਾ ਪੱਧਰੀ ਜਾਂ ਆਪਣੀਆਂ ਤਹਿਸੀਲ ਪੱਧਰੀ ਵੀ ਇਹਨਾਂ ਦਾ ਵਿਰੋਧ ਚ ਮਤਲਬ ਉਹਦੇ ਰੌਣ ਸ਼ੁਰੂ ਕਰੀਏ। ਕੰਮ ਤਾਂ ਸਾਡੇ ਭਰਾ ਨੇ ਦੱਸ ਹੀ ਦਿੱਤਾ ਵੀ ਅਸੀਂ ਇਹ ਬੰਦ ਕਰਿਆ ਵਾ, ਜਿਹੜਾ ਸਿਰਫ ਸਰਕਾਰ ਨੂੰ ਦਿਖਾਉਣ ਲਈ ਅਸੀਂ ਇਹ ਲਿਆ ਡਿਸੀਜਨ ਬਾਰਾਂ ਤੋਂ ਪੰਦਰਾਂ, ਪੰਜ, ਬਾਰਾਂ ਤੋਂ ਸਤਾਰਾਂ, ਪੰਜ ਦਿਨ ਦਾ ਵੀ ਇਦਾਂ ਅਸੀਂ ਕਰ ਸਕਦੇ ਹਾਂ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਹ ਅਨਾਜ ਪੱਕਾ ਵੀ ਬੰਦ ਹੋ ਸਕਦਾ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।